ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ New holland 3630 plus 55 HP ਵਾਲਾ ਟਰੈਕਟਰ ਲੈ ਕੇ ਆਏ ਹਾਂ ਦੋਸਤੋ, ਬਿਨਾਂ ਟਰਬੋ ਤੋਂ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। New holland 3630 plus ਆ ਦੋਸਤੋ, 55 HP ਵਾਲਾ, ਬਿਨਾਂ ਟਰਬੋ ਤੋਂ, 2010 ਮਾਡਲ ਹੈ, 3 ਸਪੀਡ ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਹੈ ਦੋਸਤੋ, ਬਿਲਕੁਲ ਟੌਪ ਮਾਡਲ। ਜੇ ਗੱਲ ਕਰੀਏ ਆਪਾਂ ਟਾਇਰਾਂ ਦੀ, 80 ਤੋਂ 85 ਪੈਸੇ ਟਾਇਰ ਆ ਦੋਸਤੋ। ਬਹੁਤ ਹੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਪਿਛਲੇ ਟਾਇਰ ਦੋਸਤੋ MRF ਦੇ ਆ, ਅਗਲੇ ਟਾਇਰ ਗੁੱਡੀਅਰ ਕੰਪਨੀ ਦੇ ਆ। ਟਰੈਕਟਰ ਬਹੁਤ ਹੀ ਸਾਫ ਸੁਥਰੀ ਕੰਡੀਸ਼ਨ, ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਹੀ ਸਕਦੇ ਹੋ ਦੋਸਤੋ। ਤੇ ਜੇ ਗੱਲ ਕਰੀਏ ਆਪਾਂ ਰੇਟ ਦੀ, ਰੇਟ ਹੈਗਾ ਦੋਸਤੋ ਦਾ 4,10,000 ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਉਸ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ, ਸ਼ੇਅਰ ਕਰਨ ਵਾਸਤੇ। ਇਸ ਤੋਂ ਬਾਅਦ ਆਪਾਂ ਦੋਸਤੋ ਕਲਿੱਪ ਲਾਉਣੇ ਆ ਟਰੈਕਟਰ ਦੀ ਆਵਾਜ਼ ਦੀ, ਬਾਕੀ ਤੁਸੀਂ ਆਵਾਜ਼ ਵਗੈਰਾ ਚੈੱਕ ਕਰ ਸਕਦੇ ਹੋ।